ਤੋਂ ਸਰਵਉੱਚ ਸੰਸਥਾ ਨੇ ਸਿੱਖਾਂ ਨੂੰ ਹੀ ਅੰਦਰ ਅੱਜ ਇਕੱਠੇ ਨਹੀਂ ਹੋਣ ਦਿੱਤਾ ਗਿਆ। ਅੰਦਰ ਪੂਰਾ ਇੱਥੇ ਪੁਲਿਸ ਵਾਲੇ ਅੰਦਰ ਤਾਇਨਾਤ ਕੀਤੇ ਗਏ ਨੇ, ਅਸੀਂ ਦੇਖਦੇ ਹਾਂ। ਉਧਰ ਸਪੈਸ਼ਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਪੰਜਾਬ ਪੁਲਿਸ ਲਈ, ਤੇ ਉਹ ਸਾਡੇ ਪਿੱਛੇ ਅਸੀਂ ਦੇਖ ਸਕਦੇ ਹਾਂ ਕਿ ਉਹਨਾਂ ਦੇ ਲਈ ਭਾਂਡੇ ਟਿੰਡੇ ਰੱਖੇ ਹੋਏ ਨੇ, ਚਾਹ ਦਾ ਪੂਰਾ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਗਿਆ। ਤੇ ਬਹੁਤ ਸਾਰਾ ਅਸੀਂ ਦੇਖਦੇ ਹਾਂ ਕਿ ਇੱਥੇ ਸਿੱਖਾਂ ਲਈ ਜਦੋਂ ਕਿ ਇੱਕ ਧਾਰਮਿਕ ਸਥਾਨ ਹੈ ਜਿੱਥੇ ਉਹ ਆਪਣੇ ਅਕੀਦੇ ਨੂੰ, ਆਪਣੇ ਨਿਸ਼ਚੇ ਨੂੰ ਪ੍ਰਗਟ ਕਰਦੇ ਹੋਏ ਆਪਣੇ ਈਸ਼ਟ ਅੱਗੇ ਮੱਥਾ ਟੇਕਣ ਲਈ ਸ਼ਰਧਾ ਦੇ ਸ਼ਰਧਾ ਭੇਟ ਕਰਦੇ ਨੇ, ਪਰ ਉੱਥੇ ਸਿੱਖਾਂ ਦੀ ਹੀ ਸਰਵਉੱਚ ਸੰਸਥਾ ਨੇ ਜਿਹੜੀ ਕਿ ਅੱਜ ਕਾਬਜ਼ ਹੈ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਾਰਟੀ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਮੱਕੜ ਹੈ ਜਾਂ ਇਹ ਸਾਰੇ ਜਥੇਦਾਰ ਨੇ, ਉਹਨਾਂ ਨੇ ਹੀ ਸਿੱਖਾਂ ਨੂੰ ਅੰਦਰ ਦਾਖਲ ਹੋਣ ਤੋਂ ਰੋਕਿਆ ਤੇ ਉਹ ਬਾਹਰ ਉੱਥੇ ਸਾਹਮਣੇ ਉਹਨਾਂ ਨੇ ਇੱਕ ਛੋਟਾ ਜਿਹਾ ਆਪਣਾ ਦੀਵਾਨ ਸਜਾਇਆ ਹੈ, ਉੱਥੇ ਤਕਰੀਰਾਂ ਕਰ ਰਹੇ ਨੇ। ਪੁਲਿਸ ਵੱਡੀ ਗਿਣਤੀ ਵਿੱਚ ਤਾਇਨਾਤ ਕੀਤੀ ਹੋਈ ਹੈ। ਵਾਟਰ ਕੈਨਨ ਜਿਹੜੀਆਂ ਟੈਂਕਰ ਨੇ ਉੱਥੇ ਬਾਹਰ ਅਸੀਂ ਤੁਹਾਨੂੰ ਦਿਖਾਵਾਂਗੇ ਜਿਵੇਂ ਜਿਵੇਂ ਨਾਲ ਚੱਲਾਂਗੇ ਤੇ ਅਸੀਂ ਦੇਖਦੇ ਹਾਂ ਕਿ ਉੱਥੇ ਕੀ ਚੱਲ ਰਿਹਾ। ਜਿਵੇਂ ਜਿਵੇਂ ਉਹ ਮਾਰਚ ਕਰਕੇ ਬਾਦਲ ਦੀ ਕੋਠੀ ਵੱਲ ਜਾਣਗੇ, ਅਸੀਂ ਤੁਹਾਨੂੰ ਆਪਣੇ ਨਾਲ ਨਾਲ ਲੈ ਕੇ ਚੱਲਾਂਗੇ। ਤੁਸੀਂ ਬਣੇ ਰਹੋ ਇਸੇ ਤਰ੍ਹਾਂ ਸਾਡੇ ਨਾਲ।
ਦਾਸ ਨੂੰ ਰਾਤ ਨੂੰ ਇਹ ਖਬਰ ਆ ਗਈ ਸੀ ਕਿ ਸ਼੍ਰੋਮਣੀ ਕਮੇਟੀ ਨੇ ਟਾਸਕ ਫੋਰਸ ਦੇ ਢਾਈ ਸੌ ਬੰਦੇ ਇੱਥੇ ਬੁਲਾਏ ਨੇ ਸਿੰਘਾਂ ਨੂੰ ਗੁਰਦੁਆਰੇ ਵਿੱਚ ਅੰਦਰ ਜਾਣ ਤੋਂ ਰੋਕਣ ਲਈ। ਮੈਂ ਇੱਥੇ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ, ਸਾਡਾ ਗੁਰਦੁਆਰੇ ਵਿੱਚ ਜਾ ਕੇ ਸਿਰਫ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਦਾ ਮਕਸਦ ਸੀ, ਮੱਥਾ ਟੇਕਣ ਦਾ ਮਕਸਦ ਸੀ। ਇਸ ਤੋਂ ਇਲਾਵਾ ਸਾਡਾ ਉੱਥੇ ਕੋਈ ਬੈਠਣ ਦਾ, ਧਰਨਾ ਦੇਣ ਦਾ ਕੋਈ ਮਕਸਦ ਨਹੀਂ ਸੀ।
हाल दिल तो खुल चुका इस शहर में हर शख्स पर, हाल दिल तो खुल चुका इस शहर में हर शख्स पर, हाँ मगर इस शहर में एक बेखबर भी देखा है, हाँ मगर इस शहर में एक बेखबर भी देखा है। ਉਹ ਬੇਖਬਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਗਾਉਣ ਆਈ ਅੱਜ ਸਾਰੀ ਸਿੱਖ ਕੌਮ ਦੇ ਨੁਮਾਇੰਦੇ ਤੇ ਸਿੱਖ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਨੇ ਇੱਕ ਸੁਨੇਹਾ ਮੈਨੂੰ ਦੇ ਕੇ ਤੁਹਾਡੇ ਤੱਕ ਭੇਜਿਆ। ਪਹਿਲਾਂ ਤਾਂ ਸਾਰੀ ਸੰਗਤ ਆਈ ਸੰਗਤ ਦਾ ਧੰਨਵਾਦ ਕਰਦੀ ਹਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਜਿਹੜੇ ਆਪਾਂ ਬਾਦਲ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ, ਤੇ ਉਹਨਾਂ ਨੇ ਬੋਲਿਆ ਕਿ ਚਾਰ ਮਹੀਨੇ ਤੋਂ ਬਿਲਕੁਲ ਸ਼ਾਂਤਮਈ ਢੰਗ ਨਾਲ ਆਪਣਾ ਸੰਘਰਸ਼ ਚਲਾ ਰਹੇ ਨੇ ਤੇ ਅੱਜ ਵੀ ਪੂਰੀ ਸ਼ਾਂਤਮਈ ਢੰਗ ਨਾਲ ਆਪਾਂ ਇਹ ਘਿਰਾਓ ਕਰਨਾ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਬਾਦਲ ਸਾਹਿਬ ਨੂੰ ਉਸ ਦੀ ਕੋਠੀ ਦੇ ਵਿੱਚ ਘੇਰ ਕੇ ਤੇ ਉਹਨੂੰ ਦੱਸ ਕੇ ਆਪਾਂ ਵਾਪਸ ਆਉਣਾ, ਤਾਂ ਜੋ ਆਪਣੀ ਗੂੜ੍ਹੀ ਨੀਂਦ ਦੇ ਵਿੱਚੋਂ ਜਾਗੇ ਤੇ ਬੰਦੀ ਸਿੰਘਾਂ ਦੀ ਰਿਹਾਈ ਕਰਵਾਵੇ।
ਆਪ ਜੀ ਦੇ ਦਰ ਤੇ ਹਾਜ਼ਰ ਹੋ ਕਰਕੇ ਸਤਿਗੁਰੂ ਸਾਹਿਬ ਜੀਓ, ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਵੱਲ ਘਿਰਾਓ ਦੇ ਕਰਨ ਵਾਸਤੇ ਚਾਲੇ ਪਾਉਣੇ ਹਨ। ਕਿਰਪਾ ਕਰਕੇ ਮਾਰਚ ਨੂੰ ਆਗਿਆ ਬਖਸ਼ਿਸ਼ ਕਰੋ। ਰਸਤੇ ਦੀ ਵਾਧ ਘਾਟ ਵਿੱਚ ਆਪ ਸਹਾਈ ਹੋਣਾ, ਕਿਸੇ ਪ੍ਰਕਾਰ ਦੀ ਕੋਈ ਵਿਘਨ ਤਰੁੱਟੀ ਨਾ ਆਉਣ ਦੇਣੀ। ਸਾਰੀਆਂ ਸੰਗਤਾਂ ਦੇ ਹਿਰਦੇ ਤੇ ਵਸਣਾ, ਬੁੱਧੀ ਤੇ ਵਸਣਾ, ਮਨ ਤੇ ਵਸਣਾ, ਮਿਹਰ ਭਰਿਆ ਹੱਥ ਰੱਖ ਕਰਕੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨ ਦੇ ਦਾਤ, ਬਲ, ਬੁੱਧ, ਉਤਸ਼ਾਹ ਬਖਸ਼ਿਸ਼ ਕਰਨਾ। ਕਿਰਪਾ ਕਰਕੇ ਮਾਰਚ ਨੂੰ ਸੰਗਤਾਂ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਆਗਿਆ ਦੇ ਕਰਕੇ ਕਿਰਤਾਰਥ ਕਰਨਾ ਸਹੀ ਪਿਆਰੇ ਮੇਲ। ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵਾ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਹੀ ਗੁਰਦੁਆਰਾ ਅੰਬ ਸਾਹਿਬ ਤੋਂ ਇਹ ਸਿੰਘਾਂ ਦਾ ਕਾਫਲਾ ਬਾਹਰ ਨਿਕਲਿਆ ਅਰਦਾਸ ਕਰਕੇ, ਉਸੇ ਤਰੀਕੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਹਜ਼ਾਰਾਂ ਮੁਲਾਜ਼ਮ ਨੇ, ਉਹਨਾਂ ਨੇ ਡੰਡਾ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਸਿੰਘ ਸਾਰੇ ਸਿੰਘ ਤੇ ਬੀਬੀਆਂ ਇੱਕ ਪਾਸੋਂ ਦੀ ਹੋ ਕੇ ਇੱਥੇ ਮੁੱਖ ਮਾਰਗ ਤੇ ਆ ਗਏ ਨੇ, ਜਿੱਥੇ ਕਿ ਇਹ ਰਸਤਾ ਸਿੱਧਾ ਬਾਦਲ ਦੀ ਕੋਠੀ ਵੱਲ ਜਾਂਦਾ ਤੇ ਬਹੁਤ ਵੱਡੀ ਗਿਣਤੀ 'ਚ ਇੱਥੇ ਪੁਲਿਸ ਤਾਇਨਾਤ ਆ। ਪੁਲਿਸ ਨੂੰ ਇੱਕ ਵਾਰ ਭਾਜੜਾਂ ਪਾ ਦਿੱਤੀਆਂ ਇਹਨਾਂ ਦੋ ਸੌ ਦੇ ਕਰੀਬ ਸਿੱਖਾਂ ਅਤੇ ਸਿੱਖਣੀਆਂ ਵੱਲੋਂ। ਪਰ ਇਹ ਸਾਰੇ ਅਸੀਂ ਦੇਖਦੇ ਹਾਂ ਕਿ ਇੱਥੇ ਲਾਠੀ ਚਾਰਜ ਕਰਨ ਤੱਕ ਦੀ ਨੌਬਤ ਆਈ ਹੋਈ ਹੈ। ਇੱਥੇ ਪੂਰੀ ਭੜਕਾਹਟ ਦੇ ਵਿੱਚ, ਜਦੋਂ ਕਿ ਸਿੰਘਾਂ ਤੇ ਸਿੰਘਣੀਆਂ ਨਾਲ ਪੁਲਿਸ ਨੇ, ਪੰਜਾਬ ਪੁਲਿਸ ਨੇ, ਬਾਦਲ ਦੀ ਪੁਲਿਸ ਨੇ ਅਤੇ ਮੱਕੜ ਸੈਨਾ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਬਿਲਕੁਲ ਅਸੀਂ ਪੁਲਿਸ ਦਾ ਇੱਕ ਪਾਸੇ ਤਾਇਨਾਤੀ ਵੱਡੀ ਗਿਣਤੀ ਦੇ ਵਿੱਚ ਤੇ ਦੂਜੇ ਪਾਸੇ ਸਿੰਘ ਅਤੇ ਸਿੰਘਣੀਆਂ ਨੂੰ ਇੱਥੇ ਧਰਨੇ ਉੱਤੇ ਬੈਠਾ ਦੇਖ ਸਕਦੇ ਹਾਂ ਅਸੀਂ। ਭਾਈ ਅਮਰੀਕ ਸਿੰਘ ਅਜਨਾਲਾ ਦਮਦਮੀ ਟਕਸਾਲ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਬੱਸ ਦੇ ਵਿੱਚ ਕਾਫੀ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਇਸ ਬੱਸ ਦੇ ਵਿੱਚ ਲਿਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਇਸ ਤੋਂ ਪਿੱਛੇ ਇੱਕ ਹੋਰ ਵੱਡਾ ਨਾਕਾ ਲੱਗਿਆ ਹੋਇਆ, ਜਿੱਥੇ ਵਾਟਰ ਕੈਨਨ ਜਿਹੜੇ ਇੰਜੈਕਟਰ ਨੇ ਤਾਇਨਾਤ ਕੀਤੇ ਗਏ ਨੇ। ਉੱਥੇ ਡੇਢ ਸੌ ਦੋ ਸੌ ਸਿੰਘ ਉੱਥੇ ਸੜਕ ਰੋਕੀ ਬੈਠੇ ਨੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਸਿੰਘਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਜਿਵੇਂ ਹੀ ਅਗਲੀ ਕਾਰਵਾਈ ਹੋਏਗੀ ਜਾਂ ਇੱਥੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਜਾਂਦਾ, ਅਸੀਂ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਫਿਲਹਾਲ ਦੇਖਦੇ ਹਾਂ ਕਿ ਇੱਥੇ ਸਾਰਾ ਘਟਨਾਕ੍ਰਮ ਕਿਵੇਂ ਚੱਲਦਾ ਹੈ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੋਲੇ ਸੋ ਨਿਹਾਲ।
ਇਹਨੂੰ ਲੈ ਕੇ ਦੇਖ ਲੈ ਜਾ ਲੈ ਜਾ, ਬੀਬੀਆਂ ਨੂੰ ਕਿਵੇਂ ਫੜਿਆ ਜਾ ਰਿਹਾ।
ਬੰਦੀ ਸਿੰਘ ਰਿਹਾ ਕਰੋ।
ਸੋ ਇਸ ਵੇਲੇ ਜਿਹੜੀ ਸੜਕ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਨਾਲ ਚੰਡੀਗੜ੍ਹ ਨੂੰ ਜਾਂਦੀ ਹੈ, ਬਾਦਲ ਦੀ ਕੋਠੀ ਨੂੰ, ਅਸੀਂ ਉਸ ਤੇ ਖੜੇ ਹਾਂ। ਇੱਥੇ ਧਰਨਾ ਲਾਇਆ ਹੋਇਆ ਸੀ ਸਿੱਖਾਂ ਨੇ ਤੇ ਢਾਈ ਸੌ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਸਿੱਖ ਕੌਮ ਦੇ ਮਰਜੀਵਣੇ ਨੇ ਜਿਹੜੇ ਧਰਨਾ ਦੇਣ ਲਈ ਇੱਥੇ ਬਾਦਲ ਦੀ ਕੋਠੀ ਘੇਰਨ ਲਈ ਆਏ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਵੱਲੋਂ। ਇਹ ਬੱਸਾਂ ਜਿਹੜੀਆਂ ਹੈ ਨੇ ਇੱਥੋਂ ਜਲਦੀ ਜਲਦੀ ਦੇ ਵਿੱਚ ਘੇਰ ਕੇ ਲਿਆਂਦੀਆਂ ਗਈਆਂ ਪੁਲਿਸ ਵੱਲੋਂ, ਪ੍ਰਾਈਵੇਟ ਬੱਸਾਂ ਨੇ, ਤੇ ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹਨਾਂ ਸਿੰਘਾਂ ਅਤੇ ਸਿੰਘਣੀਆਂ ਨੂੰ ਵਿੱਚ ਬਿਠਾਇਆ ਜਾ ਰਿਹਾ ਤੇ ਇਸ ਤੋਂ ਬਾਅਦ ਇਹਨਾਂ ਨੂੰ ਥਾਣੇ ਲੈ ਕੇ ਜਾਇਆ ਜਾਏਗਾ। ਸੋ ਇੰਨੀ ਤਪਦੀ ਗਰਮੀ ਦੇ ਵਿੱਚ ਇਸ ਰੋਸ ਧਰਨੇ ਦੇ ਵਿੱਚ ਸ਼ਾਮਲ ਜਿਹੜੇ ਸਿੱਖਾਂ ਦੇ ਸਿਦਕ ਦੀ ਗੱਲ ਕਰੀਏ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਬੋਲੇ ਸੋ ਨਿਹਾਲ, ਬਾਪੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੰਦੀ ਸਿੰਘ ਰਿਹਾ ਕਰੋ, ਇਹ ਨਾਅਰੇ ਲਾਉਂਦੀ ਹੋਈ ਭੀੜ ਇਸ ਵੇਲੇ ਬੱਸਾਂ ਦੇ ਵਿੱਚ ਬੈਠ ਰਹੀ ਹੈ। ਸਿੱਖਾਂ ਦੀ ਗਿਣਤੀ ਇੱਥੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ ਸਾਡੇ ਕੋਲ ਤੇ ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਟਾਕਿੰਗ ਪੰਜਾਬ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਕੀ ਅੱਜ ਦਾ ਪ੍ਰੋਗਰਾਮ ਹੈ ਪੁਲਿਸ ਵੱਲੋਂ?
ਸਾਨੂੰ ਕਰ ਲੈਣ ਦਿਓ ਜੀ, ਕੰਮ ਕਰ ਲੈਣ ਦਿਓ, ਉਸ ਤੋਂ ਬਾਅਦ ਕਰਦੇ ਹਾਂ ਤੁਹਾਡੇ ਨਾਲ ਗੱਲ।
ਸੋ ਇਹਨਾਂ ਨੇ ਕਿਹਾ ਕਿ ਕੰਮ ਕਰ ਲੈਣ ਦਿਓ, ਇਹ ਕੰਮ 'ਚ ਲੱਗੇ ਹੋਏ ਨੇ ਆਪਣੇ, ਉਸ ਤੋਂ ਬਾਅਦ ਸਾਡੇ ਨਾਲ ਗੱਲਬਾਤ ਕਰਨਗੇ। ਕੀ ਗੱਲਬਾਤ ਕਰਨਗੇ, ਕਿਵੇਂ ਗੱਲਬਾਤ ਕਰਨਗੇ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪੁਲਿਸ ਗੱਲ ਕਿਵੇਂ ਕਰਦੀ ਹੁੰਦੀ ਹੈ। ਸੋ ਇੱਥੇ ਦੇਖਦੇ ਹਾਂ ਕਿ ਦੋ ਬੱਸਾਂ ਭਰੀਆਂ ਜਾ ਚੁੱਕੀਆਂ ਨੇ, ਦੋ ਅੱਗੇ ਹੋਰ ਨੇ, ਤਿੰਨ ਬੱਸਾਂ ਲੱਗੀਆਂ ਹੋਈਆਂ ਨੇ, ਇੱਕ ਬੱਸ ਭਰ ਕੇ ਲਿਜਾ ਚੁੱਕੇ ਨੇ ਪੂਰੀ ਤਰ੍ਹਾਂ ਸਿੱਖਾਂ ਦੀ। ਸੋ ਇਹ ਰੰਗ ਹੈ ਇਸ ਵੇਲੇ ਮੋਹਾਲੀ ਦੇ ਵਿੱਚ ਖਾਲਸਾਈ ਜੋਸ਼ ਅਸੀਂ ਦੇਖ ਸਕਦੇ ਹਾਂ। ਪੰਥਕ ਸਰਕਾਰ, ਆਪਣੀ ਅਕਾਲੀ ਦਲ ਦੀ ਸਰਕਾਰ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਅੰਬ ਸਾਹਿਬ ਦੇ ਅੰਦਰ ਜਾਣ ਤੋਂ ਰੋਕਿਆ ਗਿਆ, ਸਿੰਘਾਂ ਨੇ ਬਾਹਰ ਹੀ ਖੜ੍ਹ ਕੇ ਅਰਦਾਸ ਕੀਤੀ ਤੇ ਅਸੀਂ ਦੇਖਿਆ ਕਿ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਚਾਲੇ ਪਾਏ ਗਏ ਨੇ।
ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਗੱਲ ਸਪਸ਼ਟ ਹੈ, ਪੰਜ ਬੱਸਾਂ ਹੁਣ ਤੱਕ ਭਰ ਚੁੱਕੀਆਂ ਨੇ ਸਾਡੇ ਸਾਹਮਣੇ ਅੱਗੇ ਪਿੱਛੇ, ਤੇ ਹਾਲੇ ਵੀ ਜਿਹੜੇ ਬਹੁਤ ਸਾਰੇ ਸਿੰਘ ਨੇ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾਉਣ ਦੇ ਲਈ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਬਾਅਦ ਇਹਨਾਂ ਸਿੰਘਾਂ ਨੂੰ ਕਿੱਥੇ ਲੈ ਕੇ ਜਾਇਆ ਜਾਏਗਾ, ਕਿਹੜੇ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਏਗਾ, ਅਸੀਂ ਇਸ ਦੇ ਬਾਰੇ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ।
ਅਸੀਂ ਦੇਖਿਆ ਕਿ ਪੰਜ ਬੱਸਾਂ ਨੇ ਜਿਹੜੀਆਂ ਭਰੀਆਂ ਹੋਈਆਂ ਨੇ ਸਿੰਘਾਂ ਦੀਆਂ, ਜੇ ਵੈਸੇ ਤਾਂ ਤੁੰਨੀਆਂ ਹੋਈਆਂ ਨੇ ਪੂਰੀਆਂ, ਅਸੀਂ ਦੇਖ ਰਹੇ ਹਾਂ ਇਸ ਬੱਸ 'ਚ ਵੀ ਪੰਜਾਹ ਤੋਂ ਵੱਧ ਸਿੰਘ ਸਿੰਘਣੀਆਂ ਹੋਣਗੇ, ਪਰ ਇੱਕ ਮੋਟਾ ਜਿਹਾ ਅੰਦਾਜ਼ਾ ਲਾਈਏ ਜੇ ਪੰਜਾਹ ਸਿੰਘ ਵੀ ਹੋਣ ਇੱਕ ਬੱਸ ਦੇ ਵਿੱਚ, ਪੰਜ ਬੱਸਾਂ ਨੇ ਪੂਰੀਆਂ ਭਰੀਆਂ ਹੋਈਆਂ, ਢਾਈ ਸੌ ਤੋਂ ਉੱਪਰ ਸਿੰਘਾਂ ਦੀ ਸਿੰਘਣੀਆਂ ਦੀ ਗਿਣਤੀ ਹੈ ਇਸ ਅੰਦੋਲਨ ਦੇ ਵਿੱਚ। ਧਰਮ ਯੁੱਧ ਮੋਰਚੇ ਦਾ ਭਾਗ ਦੂਜਾ ਅਸੀਂ ਕਹਿ ਸਕਦੇ ਹਾਂ ਇਸ ਨੂੰ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕਰਕੇ ਧਰਮ ਯੁੱਧ ਮੋਰਚੇ ਦਾ ਪਹਿਲਾ ਭਾਗ ਸੀ ਜਿਹੜਾ, ਉਸ ਨੂੰ ਖਤਮ ਕਰ ਦਿੱਤਾ ਗਿਆ ਸੀ, ਖਤਮ ਕਰਨ ਦਾ ਦਾਅਵਾ ਕੀਤਾ ਗਿਆ ਸੀ, ਪਰ ਬਾਪੂ ਸੂਰਤ ਸਿੰਘ ਖਾਲਸਾ ਦਾ ਇਹ ਕਹਿਣਾ ਹੈ ਕਿ ਧਰਮ ਯੁੱਧ ਮੋਰਚਾ ਨਾ ਖਤਮ ਹੋਇਆ, ਨਾ ਖਤਮ ਹੋਏਗਾ ਤੇ ਚੱਲਦਾ ਰਹੇਗਾ ਜਦੋਂ ਤੱਕ ਸਿੱਖਾਂ ਦੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਹੱਕੀ ਅਤੇ ਧਾਰਮਿਕ ਮੰਗਾਂ ਨੇ ਜਿਹੜੀਆਂ ਪ੍ਰਵਾਨ ਨਹੀਂ ਕਰ ਲਈਆਂ ਜਾਂਦੀਆਂ। ਸੋ ਅਸੀਂ ਅੱਜ ਦੀ ਜਿਹੜੀ ਸਾਰੀ ਸਥਿਤੀ ਹੈ ਉਸ ਨੂੰ ਜੇ ਉਸ ਉਸ ਤੇ ਅਸੀਂ ਮੁਲਾਂਕਣ ਕਰਦੇ ਹੋਏ ਗੱਲ ਕਰੀਏ ਕਿ ਅੱਜ ਦਾ ਜਿਹੜਾ ਅੰਦੋਲਨ ਸੀ ਬਾਦਲ ਦੀ ਕੋਠੀ ਦਾ ਘਿਰਾਓ ਕਰਨ ਦਾ, ਮੰਨਿਆ ਕਿ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਗਿਆ, ਮੰਨਿਆ ਕਿ ਉੱਥੋਂ ਤੱਕ ਜਿਹੜਾ ਹੈ ਸਿੰਘਾਂ ਨੂੰ ਨਹੀਂ ਜਾਣ ਦਿੱਤਾ ਗਿਆ, ਪਰ ਅਸੀਂ ਇਹ ਦੇਖਦੇ ਹਾਂ ਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਪੂਰੇ ਜ਼ੋਰ ਤੇ ਜ਼ਬਰ ਦੇ ਨਾਲ ਇਸ ਮਾਰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਉਸ ਦੇ ਵਿੱਚ ਕਾਮਯਾਬ ਤਾਂ ਹੋ ਗਏ, ਪਰ ਸਿੰਘ ਆਪਣਾ ਸੁਨੇਹਾ ਦੇਣ ਦੇ ਵਿੱਚ ਬਾਦਲ ਦੇ ਕੰਨਾਂ ਤੱਕ ਜ਼ਰੂਰ।